ਦੇ ਨਾਲ ਦਿਨ ਬੁੱਧਵਾਰ ਦੀ ਸ਼ੁਰੂਆਤ ਕਰਦੇ ਹਾਂ ਜੀ। ਗੁਰਫਤਿਹ ਦੀ ਸਾਂਝ ਨਾਲ ਪ੍ਰਭਜੋਤ ਕੌਰ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ? ਚੜ੍ਹਦੀ ਕਲਾ ਜੀ?
ਹਾਂਜੀ, ਚੜ੍ਹਦੀ ਕਲਾ।
ਗੁਰੂ ਪਿਆਰਿਓ, ਅੱਜ ਸਤਾਈ ਨਵੰਬਰ ਹੋ ਚੁੱਕਿਆ ਜੀ, ਦਿਨ ਬੁੱਧਵਾਰ ਹੈ। ਜੇਕਰ ਗੱਲ ਕੀਤੀ ਜਾਵੇ ਦੇਸੀ ਮਹੀਨਿਆਂ ਦੀ ਤਾਂ ਬਾਰਾਂ ਮੱਘਰ ਨਾਨਕ ਸ਼ਾਹੀ ਸੰਮਤ ਪੰਜ ਸੌ ਛਪੰਜਾ ਚੱਲ ਰਿਹਾ। ਭਗਤ ਰਵਿਦਾਸ ਮਹਾਰਾਜ ਜੀ ਦੀਆਂ ਪੰਕਤੀਆਂ ਯਾਦ ਆ ਰਹੀਆਂ ਨੇ। ਹਉ ਬਲ ਬਲ ਜਾਓ ਰਮਈਆ ਕਾਰਨੇ, ਕਾਰਨ ਕਵਨ ਅਬੋਲ ਰਹਾਓ। ਉਹ ਤੇ ਅੱਗੇ ਮਹਾਰਾਜ ਭਗਤ ਰਵਿਦਾਸ ਜੀ ਬੜੇ ਹੀ ਪਿਆਰ ਦੇ ਨਾਲ ਅਗਲੀਆਂ ਪੰਕਤੀਆਂ 'ਚ ਫਰਮਾਉਂਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਕਹਿ
ਬਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ।
ਦਰਸ਼ਨ ਦੇਖੇ। ਵਾਹਿਗੁਰੂ। ਗੁਰੂ ਪਿਆਰਿਓ, ਬੜਾ ਹੀ ਪਿਆਰਾ ਸ਼ਬਦ ਹੈ, ਸਾਨੂੰ ਸਮਝਾਉਣਾ ਕਰ ਰਹੀ ਹੈ। ਇਹ ਭਗਤ ਜੀ ਨੇ ਕੇਵਲ ਆਪਣੇ ਵਾਸਤੇ ਨਹੀਂ ਸ਼ਬਦ ਰਚਿਆ ਹੈ, ਇਹ ਸਿਰਫ ਉਹਨਾਂ ਦੀ ਆਪਣੀ ਵਾਰਤਾਲਾਪ ਨਹੀਂ ਪਰਮਾਤਮਾ ਦੇ ਨਾਲ, ਇਹ ਸਾਰੀਆਂ ਹੀ ਅਸੀਂ ਜੀਵ ਇਸਤਰੀਆਂ ਹਾਂ, ਅਕਾਲ ਪੁਰਖ ਵਾਹਿਗੁਰੂ ਸਾਡਾ ਪਤੀ ਹੈ। ਇਹ ਸਾਰੇ ਹੀ ਸਾਡੇ ਮਨੁੱਖਾਂ ਵਾਸਤੇ ਜਿੰਨੇ ਵੀ ਇਸ ਧਰਤੀ ਤੇ ਆਏ ਨੇ, ਇਹਨਾਂ ਸਾਰਿਆਂ ਦਾ ਹੀ ਸਵਾਲ ਹੈ, ਇਹਨਾਂ ਸਾਰਿਆਂ ਦੀ ਹੀ ਇਹ ਵੇਦਨਾ ਹੈ, ਇਹਨਾਂ ਸਾਰਿਆਂ ਦੀ ਹੀ ਇਹ ਤੜਫ ਹੈ ਕਿ ਉਸ ਵਾਹਿਗੁਰੂ ਨਾਲ, ਉਸ ਪਰਮਾਤਮਾ ਦੇ ਨਾਲ, ਉਸ ਪਤੀ ਪਰਮੇਸ਼ਵਰ ਜਿਸ ਨੂੰ ਗੁਰਬਾਣੀ ਖਸਮ ਦਾ ਨਾਮ ਵੀ ਦਿੱਤਾ ਹੈ, ਉਸ ਪਿਆਰੇ ਨਾਲ ਕਿਵੇਂ ਮਿਲਿਆ ਜਾ ਸਕਦਾ ਹੈ। ਬਹੁਤ ਜਨਮ ਵਿਛੜ ਗਏ, ਕਿੰਨੇ ਹੀ ਜਨਮ ਹੋ ਗਏ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਲੇਖੇ 'ਚ ਕਿਵੇਂ ਲੱਗੂਗਾ? ਤੇ ਪ੍ਰਮਾਤਮਾ ਅਬੋਲ ਹੈ, ਕਿਉਂ ਨਹੀਂ ਬੋਲ ਰਿਹਾ? ਕਿਤੇ ਨਾ ਕਿਤੇ ਸਾਡੇ 'ਚ ਕਮੀ ਤਾਂ ਨਹੀਂ, ਕਿਤੇ ਸਾਡੀ ਭਗਤੀ 'ਚ, ਸਾਡੇ ਕਰਮਾਂ 'ਚ ਕਮੀ ਤਾਂ ਨਹੀਂ। ਇਹਦੇ ਉੱਪਰ ਵਿਚਾਰ ਕਰਦੇ ਹਾਂ ਗੁਰੂ ਪਿਆਰਿਓ। ਆਓ ਭਗਤ ਰਵਿਦਾਸ ਜੀ ਦਾ ਸ਼ਬਦ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਸਾਡੀ ਵੀ ਇੱਕ ਤਰ੍ਹਾਂ ਦੀ ਵੇਦਨੀ ਹੈ, ਬੇਨਤੀ ਹੈ, ਜੋਦੜੀ ਹੈ, ਤੇ ਬਲਿਹਾਰੇ ਜਾਂਦੇ ਹਾਂ ਅਸੀਂ ਉਸ ਪਰਮਾਤਮਾ ਦੀ ਇਸ ਕੁਦਰਤ ਤੋਂ, ਇਸ ਪਰਮਾਤਮਾ ਦੇ ਇਸ ਕਾਇਨਾਤ ਤੋਂ। ਹਉ ਬਲ ਬਲ, ਜਿਹੜਾ ਬਲਿਹਾਰੇ ਜਾਣਾ, ਬਲਿਹਾਰੇ ਜਾਣਾ, ਪਰ ਪਰਮਾਤਮਾ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਇਹ ਵੀ ਮਹਿਸੂਸ ਹੋਣ ਲੱਗ ਜਾਂਦਾ ਸ਼ਾਇਦ ਨਾਰਾਜ਼ ਹੈ, ਜਾਂ ਸਾਨੂੰ ਦਰਸ਼ਨ ਨਹੀਂ ਦੇ ਰਿਹਾ, ਜਾਂ ਸਾਨੂੰ ਅਨੁਭਵ ਨਹੀਂ ਹੋ ਰਹੇ। ਉਹ ਜਿਹੜੀ ਰਮਜ਼ਾਂ ਨੇ, ਉਹ ਜਿਹੜੇ ਰਹੱਸ ਨੇ, ਅਨੁਭਵ ਅਧਿਆਤਮਕ ਅਭਿਆਸੀਆਂ ਨੂੰ ਜੋ ਹੁੰਦੀਆਂ, ਸਾਨੂੰ ਕਿਉਂ ਨਹੀਂ ਉਹ ਫੀਲ ਹੋ ਰਹੇ? ਕਿਤੇ ਸਵਾਲ ਉੱਠਦੇ ਨੇ। ਫਿਰ ਇਹਦੇ ਉੱਪਰ ਕਿਵੇਂ ਸਾਨੂੰ ਲੈਣਾ ਚਾਹੀਦਾ ਗੱਲ ਨੂੰ, ਵੀ ਕਿਵੇਂ ਕੰਟੀਨਿਊ ਕਰਨੀ ਚਾਹੀਦੀ ਹੈ ਗੱਲ ਵੀ। ਸਾਡੀ ਕਈ ਵਾਰ ਆਉਂਦਾ ਹੈ ਜ਼ਿੰਦਗੀ 'ਚ ਸਵਿੰਗ ਆਉਂਦੇ ਨੇ, ਮੂਡ ਨਿਰਾਸ਼ਾਜਨਕ ਵੀ ਹੋ ਜਾਂਦਾ ਹੈ, ਪਰ ਫਿਰ ਉਸ ਨੂੰ ਚੜ੍ਹਦੀ ਕਲਾ 'ਤੇ ਕੰਟੀਨਿਊ ਕਿਵੇਂ ਰੱਖੀਏ?
ਮੈਨੂੰ ਇੱਕ ਮੈਂ ਇੱਕ ਗੱਲ ਕਿਤੇ ਸੁਣੀ ਸੀ, ਮੈਂ ਉਹ ਸ਼ੇਅਰ ਕਰਦੀ ਹਾਂ। ਤਾਂ ਇੱਕ ਵੀਰ ਸੀ ਜਿਹਨੂੰ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦੀ ਤਾਂਘ ਸੀਗੀ ਕਿ ਮੈਨੂੰ ਗੁਰੂ ਸਾਹਿਬ ਦੇ ਦਰਸ਼ਨ ਹੋਣ। ਤਾਂ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਦਰਬਾਰ ਸਾਹਿਬ ਗਏ, ਉੱਥੇ ਚੌਂਕੜਾ ਲਾਇਆ, ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕੀਤਾ। ਜਦੋਂ ਸਵਾ ਲੱਖ ਮੂਲ ਮੰਤਰ ਦਾ ਜਾਪ ਪੂਰਾ ਹੋਇਆ ਤਾਂ ਉਹਨਾਂ ਨੇ ਅਰਦਾਸ ਕੀਤੀ।
ਕਿ ਮੈਨੂੰ ਮਹਾਰਾਜ ਦੇ ਦਰਸ਼ਨ ਹੋਣ, ਪਰ ਉਹਨਾਂ ਨੂੰ ਦਰਸ਼ਨ ਨਹੀਂ ਹੋਏ। ਤਾਂ ਉਹਨਾਂ ਨੇ ਕੀ ਕੀਤਾ, ਕਿਉਂਕਿ ਤਾਂਘ ਇੰਨੀ ਸੀਗੀ ਉਹਨਾਂ ਦੇ ਮਨ 'ਚ, ਉਹਨਾਂ ਨੇ ਦੁਬਾਰਾ ਚੌਂਕੜਾ ਲਾ ਲਿਆ।
ਵਾਹਿਗੁਰੂ।
ਜਦੋਂ ਢਾਈ ਲੱਖ ਹੋ ਗਏ ਉਸ ਤੋਂ ਬਾਅਦ, ਹਾਂਜੀ, ਉਹਨਾਂ ਨੇ
ਨਹੀਂ, ਇਹ ਕੰਟੀਨਿਊ ਕੀਤਾ ਉਹਨਾਂ ਨੇ ਇੱਕ ਸਵਾ ਲੱਖ ਕੰਟੀਨਿਊ ਇੱਕ ਚੌਂਕੜੇ ਦੇ ਵਿੱਚ,
ਇੱਕ ਚੌਂਕੜੇ ਦੇ ਵਿੱਚ ਸਵਾ ਲੱਖ ਨਹੀਂ ਕੀਤਾ ਜਿਵੇਂ, ਹਾਂਜੀ।
ਵੀ ਹੌਲੀ ਹੌਲੀ ਸੇਵਾ ਕਰੀ ਗਏ ਤੇ ਸਿਮਰਨ ਕਰੀ ਗਏ ਦਰਬਾਰ ਸਾਹਿਬ ਜੀ।
ਤੇ ਜਦੋਂ ਉਹਨਾਂ ਨੇ ਸਵਾ ਲੱਖ ਤੋਂ ਬਾਅਦ ਦਰਸ਼ਨ ਦੁਬਾਰਾ ਅੱਗੇ ਪਾਠ ਕਰਨਾ ਸ਼ੁਰੂ ਕਰਤਾ ਉਹਨਾਂ ਨੇ, ਤੇ ਢਾਈ ਲੱਖ ਹੋਇਆ, ਫਿਰ ਦਰਸ਼ਨ ਨਹੀਂ ਹੋਏ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਅੱਗੇ ਦੁਬਾਰਾ ਸ਼ੁਰੂ ਕਰਤਾ ਉਹ ਪਾਠ। ਜਦੋਂ ਤੀਜੀ ਵਾਰ ਸਵਾ ਲੱਖ ਮੂਲ ਮੰਤਰ ਦਾ ਸ਼ੁਰੂ ਕੀਤਾ, ਪੂਰਾ ਹੋਇਆ ਨਹੀਂ ਸੀ, ਪਹਿਲਾਂ ਹੀ ਗੁਰੂ ਸਾਹਿਬ ਦੇ ਉਹਨਾਂ ਨੂੰ ਦਰਸ਼ਨ ਹੋ ਗਏ ਸੀ, ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ।
ਹੂੰ
ਤਾਂ ਉਹਨਾਂ ਨੇ ਬਿਲਕੁਲ ਭਾਵੁਕ ਹੋਣਾ ਹੀ ਸੀ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਹੋਏ ਤਾਂ।
ਹੂੰ
ਤਾਂ ਉਹਨਾਂ ਨੇ ਗੁਰੂ ਜੀ ਨੂੰ ਅਰਦਾਸ ਕੀਤੀ ਤੇ ਉਹਨਾਂ ਨੇ ਪੁੱਛਿਆ ਵੀ ਕਿ ਗੁਰੂ ਜੀ ਮੈਂ ਪਹਿਲਾਂ ਪਾਠ ਕੀਤੇ, ਤੁਸੀਂ ਪਹਿਲਾਂ ਦਰਸ਼ਨ ਨਹੀਂ ਦਿੱਤੇ। ਤਾਂ ਗੁਰੂ ਜੀ ਕਹਿੰਦੇ ਕਿ ਮੈਂ ਤਾਂ ਤੇਰੇ ਕੋਲ ਹੀ ਸੀ, ਤੇਰੇ ਸਾਹਮਣੇ ਹੀ ਸੀ।
ਹੂੰ ਹੂੰ ਵਾਹਿਗੁਰੂ।
ਗੁਰੂ ਸਾਹਿਬ ਹਰ ਸਿੱਖ ਦੇ ਕੋਲ ਨਾਲ ਹੀ ਹੁੰਦੇ ਨੇ, ਅੰਗ ਸੰਗ ਹੁੰਦੇ ਨੇ।
ਹੂੰ ਹੂੰ
ਪਰ ਜਿਹੜਾ ਇੱਕ ਵਿੱਚ ਕਰਮਾਂ ਦਾ ਪਰਦਾ ਲਾ ਲਓ ਜਾਂ ਕਿਸੇ ਕੂੜ ਦਾ ਪਰਦਾ ਲਾ ਲਓ, ਜਿਹੜਾ ਸਿਮਰਨ ਦੇ ਨਾਲ ਹਟਦਾ।
ਹੂੰ ਹੂੰ ਜੀ।
ਕਹਿੰਦੇ ਜਦੋਂ ਜਿਹੜਾ ਤੇਰਾ ਇਹ ਪਰਦਾ ਹਟਿਆ, ਜਦੋਂ ਜਿੰਨਾ ਤੈਨੂੰ ਸਿਮਰਨ ਕਰਨਾ ਚਾਹੀਦਾ ਸੀ ਉਹ ਕਰਕੇ ਪਰਦਾ ਹਟਿਆ, ਤਾਂ ਤੈਨੂੰ ਦਰਸ਼ਨ ਹੋ ਗਏ।
ਹੂੰ ਵਾਕਿਆ ਹੀ ਸਹੀ ਗੱਲ ਹੈ ਜੀ, ਕਿਉਂਕਿ ਜਪਜੀ ਸਾਹਿਬ ਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਕੂੜੇ ਟੁੱਟੇ ਪਲ, ਹੈ ਨਾ, ਜਿਹੜੀ ਕੰਧ ਹੈ ਕੂੜ ਦੀ ਉਹ ਕਿਵੇਂ ਟੁੱਟੇ, ਉਹ ਅਸੀਂ ਉਹਦੇ ਉੱਪਰ।
ਇਸੇ ਤਰ੍ਹਾਂ ਬਹੁਤ ਜਿਹੜੇ ਜਨਮ ਆਪਾਂ ਕਹਿੰਦੇ ਨੇ ਕਿ ਬਹੁਤ ਜਨਮ ਵਿਛੜੇ ਸੀ, ਪਰ ਆਪਾਂ ਤਾਂ ਆਪਣਾ ਜਨਮ ਇਹ ਵੀ ਲੇਖੇ ਨਹੀਂ ਲਾਇਆ।
ਹੂੰ
ਜਿਹੜੇ ਵੀਰਾਂ ਨੇ ਭੈਣਾਂ ਨੇ ਗੁਰੂ ਸਾਹਿਬ ਦੇ ਲੇਖੇ ਲਾਇਆ ਇਹ ਜਨਮ, ਜਿਹੜਾ ਮਨੁੱਖਾ ਜਨਮ ਹੈ ਆਪਣਾ ਹੁਣ ਮਿਲਿਆ, ਤੇ ਉਹ ਜ਼ਰੂਰ ਸਿਮਰਨ ਕਰਦੇ ਹੋਣਗੇ, ਕਈ ਕਈ ਘੰਟਿਆਂ ਦਾ ਚੌਂਕੜਾ ਲਾਉਂਦੇ ਹੋਣਗੇ, ਤੇ ਉਹਨਾਂ ਨੂੰ ਦਰਸ਼ਨ ਵੀ ਹੋਏ ਹੋਣਗੇ।
ਹੂੰ ਜੀ।
ਤੇ ਇੱਕ ਤੁਸੀਂ ਕਹਿ ਲਓ ਕਿ ਭਰੋਸਾ ਬੱਝ ਜਾਂਦਾ ਗੁਰੂ ਸਾਹਿਬ ਦੇ ਨਾਲ।
ਹੂੰ ਵਾਕਿਆ ਹੀ ਮੈਂ ਇੱਕ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਣ ਗਿਆ ਸੀ। ਉੱਥੇ ਤੁਹਾਨੂੰ ਪਤਾ ਹੋਵੇਗਾ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਢਾਡੀ ਸਿੰਘ ਜਿਹੜੀ ਆਪਣੀਆਂ ਵਾਰਾਂ ਗਾਉਂਦੇ ਨੇ, ਬੜੀਆਂ ਜੋਸ਼ੀਲੀਆਂ ਵਾਰਾਂ ਹੁੰਦੀਆਂ ਨੇ। ਤਾਂ ਉੱਥੇ ਇੱਕ ਪ੍ਰਸੰਗ ਸੁਣ ਰਿਹਾ ਸੀ, ਇੰਝ ਹੀ ਮਿਲਦਾ ਪ੍ਰਸੰਗ ਸੀ ਕਿ ਕਿਸੇ ਨੂੰ ਇੰਝ ਹੀ ਕੋਈ ਸ਼ਬਦ ਦਿੱਤਾ ਸਿਮਰਨ ਪਰਮਾਤਮਾ ਦਾ, ਅੰਮ੍ਰਿਤ ਵੇਲੇ ਉੱਠੋ ਵਾਹਿਗੁਰੂ ਜਪੋ, ਹੈ ਨਾ, ਤਾਂ ਉਸ ਨੂੰ ਵੀ ਇੰਝ ਹੀ ਪ੍ਰੋਬਲਮ ਆਈ, ਉਸ ਦਾ ਵੀ ਮਿਲਾਪ ਨਹੀਂ ਹੋਇਆ। ਇਹ ਸੁਣਿਆ ਮੈਂ ਢਾਡੀ ਸਿੰਘਾਂ ਦੇ ਕੋਲੋਂ, ਅਤੇ ਉਹਦੇ ਵਿੱਚ ਵੀ ਇਹੀ ਉਹਨਾਂ ਨੇ ਨਿਚੋੜ ਕੱਢਿਆ ਵੀ ਦੂਸਰੀ ਵਾਰ, ਤੀਸਰੀ ਵਾਰ, ਚੌਥੀ ਵਾਰ, ਉਹ ਕਹਿੰਦੇ ਤੁਹਾਡੇ ਕਰਮ ਹੀ ਇੰਨੇ ਕੁ ਕਰਮ ਸੀ ਕਿ ਤੁਸੀਂ ਸ਼ੁਕਰ ਕਰੋ ਕਿ ਇਸ ਜਾਪ ਨੇ, ਇਸ ਵਾਹਿਗੁਰੂ ਦੀ ਬੰਦਗੀ ਨੇ ਤੁਹਾਡੇ ਕੁਕਰਮ ਹੈ ਜਿਹੜੇ ਉਹ ਸਾਫ਼ ਕਰਤੇ ਅਤੇ ਤੁਹਾਡੀ ਨੀਅਤ ਸਾਫ਼ ਹੋ ਗਈ, ਜਿਸ ਕਰਕੇ ਤੁਹਾਨੂੰ ਸ਼ੁਕਰਾਨਾ ਕਰਨਾ ਚਾਹੀਦਾ। ਅਤੇ ਬਹੁਤ ਇਸ ਕਲਯੁੱਗ ਦੇ ਵਿੱਚ ਮਹਾਰਾਜ ਨੇ ਬਖਸ਼ਿਸ਼ਾਂ ਸਾਨੂੰ ਸ਼ਬਦ ਦਾ ਅਭਿਆਸ ਸ਼ਬਦ ਦੇ ਨਾਲ ਜੋੜਿਆ ਅਤੇ ਬਹੁਤ ਸ਼ੁਕਰਾਨੇ ਕਰਨੇ ਚਾਹੀਦੇ ਨੇ, ਨਹੀਂ ਤਾਂ ਰਾਹ ਹੀ ਨਹੀਂ ਕੋਈ, ਜਿੰਨੇ ਅਸੀਂ ਰੋਜ਼ ਕੁਕਰਮ ਕਰਦੇ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹ ਤਾਂਘ ਹੋਣੀ ਕਿ ਗੁਰੂ ਸਾਹਿਬ ਦੇ ਦਰਸ਼ਨ ਹੋਣ ਜਾਂ ਫਿਰ ਅਸੀਂ ਭਗਤੀ ਕਰੀਏ, ਹੈ ਨਾ, ਅਸੀਂ ਸਿਮਰਨ ਕਰੀਏ।
ਹੂੰ
ਅਦਰਵਾਈਜ਼ ਆਪਾਂ ਆਪਣੀ ਲਾਈਫ 'ਚ ਇੰਨੇ ਬਿਜ਼ੀ ਹਾਂ, ਸਾਨੂੰ ਇਹ ਚਾਹੀਦਾ ਉਹ ਚਾਹੀਦਾ, ਜਾਂ ਇਹ ਜ਼ਰੂਰ, ਕਈ ਵਾਰ ਆਪਾਂ ਵਾਂਟਸ ਵੀ ਛੱਡ ਕੇ ਇਕੱਲੇ ਨੀਡਸ ਲਈ ਵੀ ਆਪਾਂ ਨੂੰ ਸਟਰਗਲ ਕਰਨਾ ਪੈਂਦਾ।
ਸਟਰਗਲ ਕਰਨਾ ਪੈਂਦਾ।
ਤਾਂ ਆਪਾਂ ਜਦੋਂ ਅਰਦਾਸ ਵੀ ਕਰਦੇ, ਆਪਾਂ ਚੀਜ਼ਾਂ 'ਚ ਹੀ ਸੀਮਿਤ ਰਹਿ ਜਾਂਦੇ ਹਾਂ ਕਿ ਇਹ ਮਿਲ ਜੇ, ਉਹ ਮਿਲ ਜੇ, ਇੱਥੇ ਪੂਰਾ ਹੋ ਜੇ ਜਾਂ ਇੱਥੇ ਜੋਬ ਮਿਲ ਜੇ ਜਾਂ ਸਾਨੂੰ ਇਹ ਕੰਟਰੈਕਟ ਮਿਲ ਜੇ, ਬਸ ਇਹਨਾਂ ਚੀਜ਼ਾਂ 'ਚ ਹੀ ਰਹਿ ਜਾਂਦੇ ਹਾਂ, ਇਸ ਤੋਂ ਅੱਗੇ ਸੋਚਿਆ ਹੀ ਨਹੀਂ ਜਾ ਰਿਹਾ।
ਹੂੰ ਤੇ ਸੁਖਮਨੀ ਸਾਹਿਬ ਦੇ ਜਾਪ ਜਦੋਂ ਅਸੀਂ ਕਰਦੇ ਹਾਂ ਤਾਂ ਉਹਦੇ ਵਿੱਚ ਬੜੀਆਂ ਪਿਆਰੀਆਂ ਪੰਕਤੀਆਂ ਨੇ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਪੜ੍ਹਿਆ ਹੋਵੇ, ਹਿਰਦੇ 'ਚ ਵਸਾਇਆ ਹੋਵੇ, ਫਿਰ ਸਮੱਸਿਆ ਕੋਈ ਨਹੀਂ। ਚਲੋ ਗੁਰੂ ਮਹਾਰਾਜ ਭਲੀ ਕਰਨ ਸਾਰਿਆਂ ਤੇ, ਨਿਮਰਤਾ ਨਾਲ ਅਰਦਾਸ ਕਰੀਏ। ਅਸੀਂ ਅਰਦਾਸ ਕਰਦੇ ਹਾਂ ਕਿ ਮਹਾਰਾਜ ਭਲੀ ਕਰਨ, ਦਰਸ਼ਨ ਦਿਦਾਰੇ ਦੇਣ ਤੇ ਜੀਵਨ ਹੈ ਜਿਹੜਾ ਜਿਸ ਮਕਸਦ ਲਈ ਜੀਵਨ ਆ ਉਹ ਪੂਰਾ ਹੋਵੇ। ਆਸ ਕਰੀਏ, ਜੋਦੜੀ ਕਰੀਏ, ਬੇਨਤੀਆਂ ਕਰੀਏ, ਮਹਾਰਾਜ ਬਹੁਤ ਕੁਕਰਮ ਹੋ ਗਏ ਨੇ, ਬਖਸ਼ਣਹਾਰ ਹੋ, ਕਿਉਂਕਿ ਮੇਰਾ ਮਾਲਕ ਬਖਸ਼ ਦਿੰਦਾ, ਪਤਿਤ ਤੋਂ ਉਹ ਪੁਨੀਤ ਕਰ ਲੈਂਦਾ। ਬੇਨਤੀਆਂ ਜੋਦੜੀਆਂ ਚੰਗੇ ਕਰਮ ਕਰਦੇ ਰਹੀਏ, ਮਹਾਰਾਜ ਇੱਕ ਦਿਨ ਨਾ ਇੱਕ ਦਿਨ ਭਾਗ ਜ਼ਰੂਰ ਲਾਉਂਦੇ ਨੇ, ਮਿਹਨਤ ਜਿਹੜੀ ਜ਼ਰੂਰ ਰੰਗ ਲਿਆਉਂਦੀ ਹੈ। ਜੀ ਕੀ ਕਹਿਣਾ ਚਾਹੋਗੇ ਇਸ ਬਾਬਤ?
ਹਾਂਜੀ, ਜਿਵੇਂ ਗੁਰਬਾਣੀ 'ਚ ਲਿਖਿਆ, ਕਿਆ ਕਾਗ ਕਿਆ ਬਗਲਾ ਜਾ ਕੋ ਨਦਰ ਕਰੇ, ਜੋ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ। ਆਪਣੇ ਕਿਹੜੇ ਮਾੜੇ ਕਰਮ ਨੇ, ਆਪਣੇ ਕਿਹੜੇ ਇਸ ਜਨਮ ਦੇ ਗੁਣ ਔਗੁਣ ਨੇ, ਉਹ ਮੈਟਰ ਨਹੀਂ ਕਰਦੇ। ਜਦੋਂ ਗੁਰੂ ਮਹਾਰਾਜ ਦੀ ਇੱਕ ਮਿਹਰ ਹੋਣੀ ਹੈ, ਨਜ਼ਰ ਹੋਣੀ ਹੈ, ਤਾਂ ਸਾਰਾ ਕੁਛ ਹੀ ਸਹੀ ਹੋ ਜਾਂਦਾ।
ਜੀ। ਸੋ ਗੁਰੂ ਮਹਾਰਾਜ ਭਲੀ ਕਰਨ। ਗੁਰੂ ਪਿਆਰਿਓ, ਮੁਲਾਕਾਤ ਕੱਲ੍ਹ ਹੋਵੇਗੀ, ਕੱਲ੍ਹ ਨਵੀਂ ਸ਼ੁਰੂਆਤ ਨਵੇਂ ਵਿਚਾਰਾਂ ਦੇ ਨਾਲ। ਚੜ੍ਹਦੀ ਕਲਾ ਚ ਮਹਾਰਾਜ ਸਾਰਿਆਂ ਨੂੰ ਰੱਖਣ। ਹੋਈਆਂ ਭੁੱਲਾਂ ਦੀ ਖਿਮਾ ਜੀ।